'ਚ ਹੋਏ ਅੱਤਵਾਦੀ ਹਮਲੇ ਤੋਂ ਬਾਅਦ ਪੂਰੇ ਦੇਸ਼ ਦੇ ਵਿੱਚ ਰੋਸ ਪਾਇਆ ਜਾ ਰਿਹਾ। ਪੰਜਾਬ ਦੇ ਵੱਖੋ ਵੱਖਰੇ ਜ਼ਿਲ੍ਹਿਆਂ ਦੇ ਵਿੱਚ ਵੱਖੋ ਵੱਖਰੇ ਸੰਗਠਨ ਕੈਂਡਲ ਮਾਰਚ ਕਰ ਰਹੇ ਆ। ਗੱਲ ਹੁਸ਼ਿਆਰਪੁਰ ਦੀ ਕੀਤੀ ਜਾਵੇ ਤਾਂ ਹੁਸ਼ਿਆਰਪੁਰ ਦੇ ਵਿੱਚ ਹਿੰਦੂ, ਸਿੱਖ ਤੇ ਮੁਸਲਿਮ ਭਾਈਚਾਰੇ ਦੇ ਲੋਕਾਂ ਵੱਲੋਂ ਇਸ ਅੱਤਵਾਦੀ ਹਮਲੇ ਦੀ ਨਿਖੇਧੀ ਕਰਨ ਤੋਂ ਬਾਅਦ ਕੈਂਡਲ ਮਾਰਚ ਕੱਢਿਆ ਗਿਆ, ਰੋਸ ਮੁਜ਼ਾਹਰਾ ਕੀਤਾ ਗਿਆ। ਹੁਸ਼ਿਆਰਪੁਰ ਦੀਆਂ ਸੜਕਾਂ ਦੇ ਉੱਤੇ ਪਹੁੰਚ ਕੇ ਉਹਨਾਂ ਦੇ ਵੱਲੋਂ ਜਿੱਥੇ ਇਸ ਹਮਲੇ ਦੀ ਨਿਖੇਧੀ ਕੀਤੀ, ਉੱਥੇ ਹੀ ਆਪਸੀ ਭਾਈਚਾਰੇ ਦੇ ਕਾਇਮ ਰਹਿਣ ਦੀ ਮਿਸਾਲ ਵੀ ਕਾਇਮ ਕੀਤੀ ਆ। ਸਾਰੀਆਂ ਜਥੇਬੰਦੀਆਂ ਦੇ ਵੱਲੋਂ, ਸਾਰੇ ਧਰਮ ਦੇ ਆਗੂਆਂ ਦੇ ਵੱਲੋਂ, ਧਾਰਮਿਕ ਹਸਤੀਆਂ ਦੇ ਵੱਲੋਂ ਇਕੱਠੇ ਹੋ ਕੇ ਇਹ ਰੋਸ ਮੁਜ਼ਾਹਰਾ ਕੀਤਾ ਗਿਆ। ਇਸ ਮੌਕੇ ਕੀ ਕੁਝ ਕਹਿ ਰਹੇ ਨੇ ਰੋਸ ਮੁਜ਼ਾਹਰਾ ਕਰਨ ਵਾਲੇ?
ਜੈ ਸ਼੍ਰੀ ਰਾਮ ਜੀ। ਅੱਜ ਬਜਰੰਗ ਦਲ ਹਿੰਦੁਸਤਾਨ ਵੱਲੋਂ ਪਹਿਲਗਾਮ ਦੇ ਵਿੱਚ ਜਿਹੜਾ ਨਜਾਇਜ਼ ਹਿੰਦੂਆਂ ਦੇ ਉੱਤੇ ਹਮਲਾ ਹੋਇਆ ਘੁੰਮਣ ਗਿਆ ਤੇ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਗਿਆ ਉਤਾਰਿਆ ਗਿਆ ਅੱਤਵਾਦ ਵੱਲੋਂ ਤੇ ਉਹਨਾਂ ਨੂੰ ਗੋਲੀਆਂ ਮਾਰ ਕੇ ਸ਼ਹੀਦ ਕੀਤਾ ਗਿਆ, ਉਹਦੇ ਰੋਸ ਦੇ ਵਿੱਚ ਅੱਜ ਬਜਰੰਗ ਦਲ ਹਿੰਦੁਸਤਾਨ ਵੱਲੋਂ ਪੂਰੇ ਪੰਜਾਬ ਦੇ ਵਿੱਚ ਪਾਕਿਸਤਾਨ ਦਾ ਅੱਤਵਾਦ ਦਾ ਪੁਤਲਾ ਫੂਕ ਪ੍ਰਦਰਸ਼ਨ ਕੀਤਾ ਗਿਆ। ਇਹ ਘਟਨਾ ਜਿਹੜੀ ਬਹੁਤ ਨਿੰਦਨੀय ਘਟਨਾ ਆ। ਆਏ ਦਿਨ ਹਿੰਦੂਆਂ ਦੇ ਉੱਤੇ ਬਹੁਤ ਹੀ ਬੁਰਾ ਸਲੂਕ ਕੀਤਾ ਜਾਂਦਾ ਆ। ਕਦੀ ਕਿਸੇ ਨੂੰ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ। ਹਿੰਦੂਆਂ ਦੇ ਨਾਲ ਆਏ ਦਿਨ ਜੋ ਵੀ ਇਹ ਘਟਨਾਵਾਂ ਹੁੰਦੀਆਂ ਆ, ਉਸ ਦੀ ਜ਼ਿੰਮੇਵਾਰੀ ਕੇਂਦਰ ਸਰਕਾਰ ਦੀ ਹੈ। ਕੇਂਦਰ ਸਰਕਾਰ ਨੂੰ ਚਾਹੀਦਾ ਕਿ ਹਿੰਦੂਆਂ ਦੀ ਸੁਰੱਖਿਆ ਜਿਹੜੀ ਆ ਇਹ ਯਕੀਨੀ ਬਣਾਈ ਜਾਵੇ। ਜੈ ਸ਼੍ਰੀ ਰਾਮ।
ਦੀਆਂ ਦਲਿਤ ਜਥੇਬੰਦੀਆਂ ਤੇ ਮੁਸਲਿਮ ਜਥੇਬੰਦੀਆਂ ਵੱਲੋਂ ਜਿਹੜਾ ਜੰਮੂ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਜਿਹੜੇ ਸੈਲਾਨੀ ਸੀਗੇ, ਉਹਨਾਂ ਦੇ ਉੱਤੇ ਇੱਕ ਬਹੁਤ ਦਰਿੰਦਗੀ ਭਰਿਆ ਜਿਹੜਾ ਹਮਲਾ ਕੀਤਾ ਦਹਿਸ਼ਤਗਰਦਾਂ ਨੇ, ਉਹਦੇ ਵਿਰੋਧ ਦੇ ਵਿੱਚ, ਉਹਦੇ ਹਮਲੇ ਦੇ ਵਿੱਚ ਜਿਹੜੇ ਛੱਬੀ ਪੱਚੀ ਤੋਂ ਛੱਬੀ ਦੇ ਕਰੀਬ ਜਿਹੜੇ ਸੈਲਾਨੀ ਆ ਉਹ ਮਾਰੇ ਗਏ, ਉਸ ਦੇ ਵਿਰੋਧ ਵਿੱਚ ਅੱਜ ਵੱਖ-ਵੱਖ ਸੰਗਠਨਾਂ ਨੇ ਹੁਸ਼ਿਆਰਪੁਰ ਬੰਦ ਦੀ ਕਾਲ ਦਿੱਤੀ ਸੀ। ਉਸ ਦੇ ਤਹਿਤ ਅੱਜ ਹੁਸ਼ਿਆਰਪੁਰ ਦੇ ਗੁਰਦੁਆਰਾ ਸਿੰਘ ਸਭਾ ਤੋਂ ਸਾਰੀਆਂ ਜਿਹੜੀਆਂ ਸਮੂਹਕ ਜਥੇਬੰਦੀਆਂ ਇਕੱਤਰ ਹੋ ਕੇ ਅੱਜ ਸ਼ਹਿਰ ਵਿੱਚ ਪ੍ਰੋਟੈਸਟ ਕੀਤਾ ਜਾਣਾ ਹੈ। ਔਰ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਜਦੋਂ ਭਾਰਤ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਦਲਿਤ ਭਾਈਚਾਰੇ ਨੂੰ ਜਾਤ ਪੁੱਛ ਕੇ ਟਾਰਗੇਟ ਕੀਤਾ ਜਾਂਦਾ, ਉਹ ਵੀ ਅੱਤਵਾਦ ਹੁੰਦਾ, ਉਹ ਵੀ ਟੈਰਰਿਜ਼ਮ ਹੁੰਦਾ। ਤੇ ਜਦੋਂ ਸਿੱਖਾਂ ਨੂੰ ਉੱਨੀ ਸੌ ਚੁਰਾਸੀ ਵਿੱਚ ਦਿੱਲੀ ਦੇ ਵੱਖ-ਵੱਖ ਹੋਰ ਸਟੇਟਾਂ ਵਿੱਚ ਕਤਲ ਕੀਤਾ ਗਿਆ, ਉਹ ਵੀ ਅੱਤਵਾਦ ਸੀਗਾ। ਤੇ ਜਦੋਂ ਮੁਸਲਮਾਨਾਂ ਨੂੰ ਗੁਜਰਾਤ ਵਿੱਚ ਕਤਲ ਕੀਤਾ ਗਿਆ, ਉਹ ਵੀ ਅੱਤਵਾਦ ਸੀਗਾ। ਤੇ ਜਦੋਂ ਈਸਾਈਆਂ ਨੂੰ ਉੜੀਸਾ ਵਿੱਚ ਕਤਲੇਆਮ ਕੀਤਾ ਗਿਆ, ਉਹ ਵੀ ਅੱਤਵਾਦ ਸੀ। ਇਸੇ ਤਰ੍ਹਾਂ ਪਹਿਲਗਾਮ ਵਿੱਚ ਜਿਹੜੇ ਦਹਿਸ਼ਤਗਰਦਾਂ ਨੇ ਉੱਥੇ ਦੇ ਸੈਲਾਨੀਆਂ ਦਾ ਧਰਮ ਪੁੱਛ ਕੇ ਉਹਨਾਂ ਨੂੰ ਟਾਰਗੇਟ ਕੀਤਾ, ਉਹ ਵੀ ਇੱਕ ਅੱਤਵਾਦ ਸੀਗਾ। ਔਰ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਵੀ ਆਪਣੇ ਜਿਹੜੇ ਮਸਜਿਦਾਂ ਦੇ ਉੱਤੇ ਹਮਲਾ ਹੋ ਰਿਹਾ, ਉਹ ਵੀ ਇੱਕ ਤਰ੍ਹਾਂ ਦਾ ਅੱਤਵਾਦ ਆ। ਔਰ ਅਸੀਂ ਇਹ ਦਹਿਸ਼ਤਗਰਦੀ, ਜਿਹੜਾ ਕਿਸੇ ਵੀ ਤਰ੍ਹਾਂ ਦਾ ਟੈਰਰਿਜ਼ਮ ਆ, ਅਸੀਂ ਉਸ ਟੈਰਰਿਜ਼ਮ ਦਾ ਵਿਰੋਧ ਕਰਦੇ ਆ, ਚਾਹੇ ਉਹ ਟੈਰਰਿਜ਼ਮ ਹਿੰਦੂਆਂ ਦੇ ਖਿਲਾਫ ਹੋਵੇ, ਚਾਹੇ ਟੈਰਰਿਜ਼ਮ ਮੁਸਲਮਾਨਾਂ ਦੇ ਖਿਲਾਫ ਹੋਵੇ, ਚਾਹੇ ਦਲਿਤ ਭਾਈਚਾਰੇ ਦੇ ਖਿਲਾਫ ਹੋਵੇ, ਚਾਹੇ ਕ੍ਰਿਸਚਨਾਂ ਦੇ ਖਿਲਾਫ ਹੋਵੇ। ਅਸੀਂ ਇਹ ਜਿਹੜਾ ਅੱਤਵਾਦ ਆ, ਇਹਦੇ ਖਿਲਾਫ ਆਵਾਜ਼ ਜਿਹੜੀ ਬੁਲੰਦ ਕਰਦੇ ਰਵਾਂਗੇ ਤੇ ਸਾਡਾ ਜਿਹੜਾ ਭਾਈਚਾਰਾ, ਸਮੂਹਕ ਕੌਮਾਂ ਦਾ ਭਾਈਚਾਰਾ ਦੀਆਂ ਦਲਿਤ ਜਥੇਬੰਦੀਆਂ ਤੇ ਮੁਸਲਿਮ ਜਥੇਬੰਦੀਆਂ ਵੱਲੋਂ ਜਿਹੜਾ ਜੰਮੂ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਜਿਹੜੇ ਸੈਲਾਨੀ ਸੀਗੇ, ਉਹਨਾਂ ਦੇ ਉੱਤੇ ਇੱਕ ਬਹੁਤ ਦਰਿੰਦਗੀ ਭਰਿਆ ਜਿਹੜਾ ਹਮਲਾ ਕੀਤਾ ਦਹਿਸ਼ਤਗਰਦਾਂ ਨੇ, ਉਹਦੇ ਵਿਰੋਧ ਦੇ ਵਿੱਚ, ਉਹਦੇ ਹਮਲੇ ਦੇ ਵਿੱਚ ਜਿਹੜੇ ਛੱਬੀ ਪੱਚੀ ਤੋਂ ਛੱਬੀ ਦੇ ਕਰੀਬ ਜਿਹੜੇ ਸੈਲਾਨੀ ਆ, ਉਹ ਮਾਰੇ ਗਏ। ਉਸ ਦੇ ਵਿਰੋਧ ਵਿੱਚ ਅੱਜ ਵੱਖ-ਵੱਖ ਸੰਗਠਨਾਂ ਨੇ ਹੁਸ਼ਿਆਰਪੁਰ ਬੰਦ ਦੀ ਕਾਲ ਦਿੱਤੀ ਸੀ। ਉਸ ਦੇ ਤਹਿਤ ਅੱਜ ਹੁਸ਼ਿਆਰਪੁਰ ਦੇ ਗੁਰਦੁਆਰਾ ਸਿੰਘ ਸਭਾ ਤੋਂ ਸਾਰੀਆਂ ਜਿਹੜੀਆਂ ਸਮੂਹਕ ਜਥੇਬੰਦੀਆਂ ਇਕੱਤਰ ਹੋ ਕੇ ਅੱਜ ਸ਼ਹਿਰ ਵਿੱਚ ਪ੍ਰੋਟੈਸਟ ਕੀਤਾ ਜਾਣਾ ਹੈ। ਔਰ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਜਦੋਂ ਭਾਰਤ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਦਲਿਤ ਭਾਈਚਾਰੇ ਨੂੰ ਜਾਤ ਪੁੱਛ ਕੇ ਟਾਰਗੇਟ ਕੀਤਾ ਜਾਂਦਾ, ਉਹ ਵੀ ਅੱਤਵਾਦ ਹੁੰਦਾ, ਉਹ ਵੀ ਟੈਰਰਿਜ਼ਮ ਹੁੰਦਾ। ਤੇ ਜਦੋਂ ਸਿੱਖਾਂ ਨੂੰ ਉੱਨੀ ਸੌ ਚੁਰਾਸੀ ਵਿੱਚ ਦਿੱਲੀ ਦੇ ਵੱਖ-ਵੱਖ ਹੋਰ ਸਟੇਟਾਂ ਵਿੱਚ ਕਤਲ ਕੀਤਾ ਗਿਆ, ਉਹ ਵੀ ਅੱਤਵਾਦ ਸੀਗਾ। ਤੇ ਜਦੋਂ ਮੁਸਲਮਾਨਾਂ ਨੂੰ ਗੁਜਰਾਤ ਵਿੱਚ ਕਤਲ ਕੀਤਾ ਗਿਆ, ਉਹ ਵੀ ਅੱਤਵਾਦ ਸੀਗਾ। ਤੇ ਜਦੋਂ ਈਸਾਈਆਂ ਨੂੰ ਉੜੀਸਾ ਵਿੱਚ ਕਤਲੇਆਮ ਕੀਤਾ ਗਿਆ, ਉਹ ਵੀ ਅੱਤਵਾਦ ਸੀ। ਇਸੇ ਤਰ੍ਹਾਂ ਪਹਿਲਗਾਮ ਵਿੱਚ ਜਿਹੜੇ ਦਹਿਸ਼ਤਗਰਦਾਂ ਨੇ ਉੱਥੇ ਦੇ ਸੈਲਾਨੀਆਂ ਦਾ ਧਰਮ ਪੁੱਛ ਕੇ ਉਹਨਾਂ ਨੂੰ ਟਾਰਗੇਟ ਕੀਤਾ, ਉਹ ਵੀ ਇੱਕ ਅੱਤਵਾਦ ਸੀਗਾ। ਔਰ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਵੀ ਆਪਣੇ ਜਿਹੜੇ ਮਸਜਿਦਾਂ ਦੇ ਉੱਤੇ ਹਮਲਾ ਹੋ ਰਿਹਾ, ਉਹ ਵੀ ਇੱਕ ਤਰ੍ਹਾਂ ਦਾ ਅੱਤਵਾਦ ਆ। ਔਰ ਅਸੀਂ ਇਹ ਦਹਿਸ਼ਤਗਰਦੀ, ਜਿਹੜਾ ਕਿਸੇ ਵੀ ਤਰ੍ਹਾਂ ਦਾ ਟੈਰਰਿਜ਼ਮ ਆ, ਅਸੀਂ ਉਸ ਟੈਰਰਿਜ਼ਮ ਦਾ ਵਿਰੋਧ ਕਰਦੇ ਹਾਂ, ਚਾਹੇ ਉਹ ਟੈਰਰਿਜ਼ਮ ਹਿੰਦੂਆਂ ਦੇ ਖਿਲਾਫ ਹੋਵੇ, ਚਾਹੇ ਟੈਰਰਿਜ਼ਮ ਮੁਸਲਮਾਨਾਂ ਦੇ ਖਿਲਾਫ ਹੋਵੇ, ਚਾਹੇ ਦਲਿਤ ਭਾਈਚਾਰੇ ਦੇ ਖਿਲਾਫ ਹੋਵੇ, ਚਾਹੇ ਕ੍ਰਿਸਚਨਾਂ ਦੇ ਖਿਲਾਫ ਹੋਵੇ। ਅਸੀਂ ਇਹ ਜਿਹੜਾ ਅੱਤਵਾਦ ਆ, ਇਹਦੇ ਖਿਲਾਫ ਆਵਾਜ਼ ਜਿਹੜੀ ਬੁਲੰਦ ਕਰਦੇ ਰਵਾਂਗੇ ਤੇ ਸਾਡਾ ਜਿਹੜਾ ਭਾਈਚਾਰਾ, ਸਮੂਹਕ ਕੌਮਾਂ ਦਾ ਭਾਈਚਾਰਾ ਇਸੇ ਤਰ੍ਹਾਂ ਕਾਮਯਾਬ ਹੋਵੇਗਾ ਤੇ ਅਸੀਂ ਇੱਕ ਜੁੱਟਤਾ ਦੀ ਤਰ੍ਹਾਂ ਇੱਦਾਂ ਰਹਿੰਦੇ ਰਹਾਂਗੇ। ਤੇ ਜਿਹੜੇ ਦਹਿਸ਼ਤਗਰਦ ਵਾ, ਜਿਹੜੇ ਭਾਈਚਾਰਾ ਖਰਾਬ ਕਰਨ।
ਤਾਂ ਤੁਸੀਂ ਸੁਣਿਆ, ਇਸ ਦਾ ਅਸਰ ਪੂਰੇ ਪੰਜਾਬ ਦੇ ਵਿੱਚ ਦੇਖਣ ਨੂੰ ਮਿਲ ਰਿਹਾ, ਹਿੰਦੁਸਤਾਨ ਦੇ ਵਿੱਚ ਦੇਖਣ ਨੂੰ ਮਿਲ ਰਿਹਾ, ਪੂਰੇ ਭਾਰਤ ਦੇ ਵਿੱਚ ਦੇਖਣ ਨੂੰ ਮਿਲ ਰਿਹਾ, ਕਿਉਂਕਿ ਜਿਸ ਤਰੀਕੇ ਦੀ ਕਾਇਰਾਨਾ ਹਰਕਤ ਅੱਤਵਾਦੀਆਂ ਦੇ ਵੱਲੋਂ ਕੀਤੀ ਗਈ ਹੈ। ਇੱਕ ਟੂਰਿਸਟ ਜੋ ਆਪਣਾ ਮਨੋਰੰਜਨ ਕਰਨ ਦੇ ਲਈ ਗਏ ਸੀ, ਜੋ ਫੁਰਸਤ ਦੇ ਪਲ ਮਨਾਉਣ ਦੇ ਲਈ ਗਏ ਸੀ, ਪਰ ਉਹਨਾਂ ਨੂੰ ਨਹੀਂ ਸੀ ਪਤਾ ਕਿ ਇਹ ਉਹਨਾਂ ਦੀ ਜ਼ਿੰਦਗੀ ਦਾ ਆਖਰੀ ਸਫ਼ਰ ਹੋਵੇਗਾ, ਇਹ ਮੌਜ ਮਸਤੀ ਉਹਨਾਂ ਦੀ ਜ਼ਿੰਦਗੀ ਦਾ ਆਖਰੀ ਪਲ ਹੋਵੇਗਾ, ਕਿਉਂਕਿ ਅੱਤਵਾਦੀਆਂ ਦੇ ਵੱਲੋਂ ਕਾਇਰਾਨਾ ਹਰਕਤ ਕਰਕੇ ਉਹਨਾਂ ਨੂੰ ਗੋਲੀਆਂ ਦੇ ਨਾਲ ਭੁੰਨ ਦਿੱਤਾ, ਜਿਸ ਤੋਂ ਬਾਅਦ ਉਹਨਾਂ ਦੀ ਮੌਤ ਹੋ ਜਾਂਦੀ ਆ। ਤਾਂ ਇਸ ਘਟਨਾ ਤੋਂ ਬਾਅਦ ਪੂਰੇ ਦੇਸ਼ ਦੇ ਵਿੱਚ, ਵਿਦੇਸ਼ਾਂ ਤੱਕ ਵੀ ਕਾਫੀ ਰੋਸ ਪਾਇਆ ਜਾ ਰਿਹਾ। ਤਾਂ ਹੁਣ ਆਖਰ ਕਦੋਂ ਤੱਕ ਉਹ ਅੱਤਵਾਦੀ
ਜਥੇਬੰਦੀਆਂ, ਦਲਿਤ ਜਥੇਬੰਦੀਆਂ ਤੇ ਮੁਸਲਿਮ ਜਥੇਬੰਦੀਆਂ ਵੱਲੋਂ ਜਿਹੜਾ ਜੰਮੂ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਜਿਹੜੇ ਸੈਲਾਨੀ ਸੀਗੇ, ਉਹਨਾਂ ਦੇ ਉੱਤੇ ਇੱਕ ਬਹੁਤ ਦਰਿੰਦਗੀ ਭਰਿਆ ਜਿਹੜਾ ਹਮਲਾ ਕੀਤਾ ਦਹਿਸ਼ਤਗਰਦਾਂ ਨੇ, ਉਹਦੇ ਵਿਰੋਧ ਦੇ ਵਿੱਚ, ਉਹਦੇ ਹਮਲੇ ਦੇ ਵਿੱਚ ਜਿਹੜੇ ਛੱਬੀ ਪੱਚੀ ਤੋਂ ਛੱਬੀ ਦੇ ਕਰੀਬ ਜਿਹੜੇ ਸੈਲਾਨੀ ਆ ਉਹ ਮਾਰੇ ਗਏ। ਉਸ ਦੇ ਵਿਰੋਧ ਵਿੱਚ ਅੱਜ ਵੱਖ-ਵੱਖ ਸੰਗਠਨਾਂ ਨੇ ਹੁਸ਼ਿਆਰਪੁਰ ਬੰਦ ਦੀ ਕਾਲ ਦਿੱਤੀ ਸੀ। ਉਸ ਦੇ ਤਹਿਤ ਅੱਜ ਹੁਸ਼ਿਆਰਪੁਰ ਦੇ ਗੁਰਦੁਆਰਾ ਸਿੰਘ ਸਭਾ ਤੋਂ ਸਾਰੀਆਂ ਜਿਹੜੀਆਂ ਸਮੂਹਕ ਜਥੇਬੰਦੀਆਂ ਇਕੱਤਰ ਹੋ ਕੇ ਅੱਜ ਸ਼ਹਿਰ ਵਿੱਚ ਪ੍ਰੋਟੈਸਟ ਕੀਤਾ ਜਾਣਾ ਹੈ। ਔਰ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਜਦੋਂ ਭਾਰਤ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਦਲਿਤ ਭਾਈਚਾਰੇ ਨੂੰ ਜਾਤ ਪੁੱਛ ਕੇ ਟਾਰਗੇਟ ਕੀਤਾ ਜਾਂਦਾ, ਉਹ ਵੀ ਅੱਤਵਾਦ ਹੁੰਦਾ, ਉਹ ਵੀ ਟੈਰਰਿਜ਼ਮ ਹੁੰਦਾ। ਤੇ ਜਦੋਂ ਸਿੱਖਾਂ ਨੂੰ ਉੱਨੀ ਸੌ ਚੁਰਾਸੀ ਵਿੱਚ ਦਿੱਲੀ ਦੇ ਵੱਖ-ਵੱਖ ਹੋਰ ਸਟੇਟਾਂ ਵਿੱਚ ਕਤਲ ਕੀਤਾ ਗਿਆ, ਉਹ ਵੀ ਅੱਤਵਾਦ ਸੀਗਾ। ਤੇ ਜਦੋਂ ਮੁਸਲਮਾਨਾਂ ਨੂੰ ਗੁਜਰਾਤ ਵਿੱਚ ਕਤਲ ਕੀਤਾ ਗਿਆ, ਉਹ ਵੀ ਅੱਤਵਾਦ ਸੀਗਾ। ਤੇ ਜਦੋਂ ਈਸਾਈਆਂ ਨੂੰ ਉੜੀਸਾ ਵਿੱਚ ਕਤਲੇਆਮ ਕੀਤਾ ਗਿਆ, ਉਹ ਵੀ ਅੱਤਵਾਦ ਸੀ। ਇਸੇ ਤਰ੍ਹਾਂ ਪਹਿਲਗਾਮ ਵਿੱਚ ਜਿਹੜੇ ਦਹਿਸ਼ਤਗਰਦਾਂ ਨੇ ਉੱਥੇ ਦੇ ਸੈਲਾਨੀਆਂ ਦਾ ਧਰਮ ਪੁੱਛ ਕੇ ਉਹਨਾਂ ਨੂੰ ਟਾਰਗੇਟ ਕੀਤਾ, ਉਹ ਵੀ ਇੱਕ ਅੱਤਵਾਦ ਸੀਗਾ। ਔਰ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਵੀ ਆਪਣੇ ਜਿਹੜੇ ਮਸਜਿਦਾਂ ਦੇ ਉੱਤੇ ਹਮਲਾ ਹੋ ਰਿਹਾ, ਉਹ ਵੀ ਇੱਕ ਤਰ੍ਹਾਂ ਦਾ ਅੱਤਵਾਦ ਆ। ਔਰ ਅਸੀਂ ਇਹ ਦਹਿਸ਼ਤਗਰਦੀ, ਜਿਹੜਾ ਕਿਸੇ ਵੀ ਤਰ੍ਹਾਂ ਦਾ ਟੈਰਰਿਜ਼ਮ ਆ, ਅਸੀਂ ਉਸ ਟੈਰਰਿਜ਼ਮ ਦਾ ਵਿਰੋਧ ਕਰਦੇ ਹਾਂ, ਚਾਹੇ ਉਹ ਟੈਰਰਿਜ਼ਮ ਹਿੰਦੂਆਂ ਦੇ ਖਿਲਾਫ ਹੋਵੇ, ਚਾਹੇ ਟੈਰਰਿਜ਼ਮ ਮੁਸਲਮਾਨਾਂ ਦੇ ਖਿਲਾਫ ਹੋਵੇ, ਚਾਹੇ ਦਲਿਤ ਭਾਈਚਾਰੇ ਦੇ ਖਿਲਾਫ ਹੋਵੇ, ਚਾਹੇ ਕ੍ਰਿਸਚਨਾਂ ਦੇ ਖਿਲਾਫ ਹੋਵੇ। ਅਸੀਂ ਇਹ ਜਿਹੜਾ ਅੱਤਵਾਦ ਆ, ਇਹਦੇ ਖਿਲਾਫ ਆਵਾਜ਼ ਜਿਹੜੀ ਬੁਲੰਦ ਕਰਦੇ ਰਵਾਂਗੇ ਤੇ ਸਾਡਾ ਜਿਹੜਾ ਭਾਈਚਾਰਾ, ਸਮੂਹਕ ਕੌਮਾਂ ਦਾ ਭਾਈਚਾਰਾ ਇਸੇ ਤਰ੍ਹਾਂ ਕਾਮਯਾਬ ਹੋਵੇਗਾ ਤੇ ਅਸੀਂ ਇੱਕ ਜੁੱਟਤਾ ਦੀ ਤਰ੍ਹਾਂ ਇੱਦਾਂ ਰਹਿੰਦੇ ਰਹਾਂਗੇ। ਤੇ ਜਿਹੜੇ ਦਹਿਸ਼ਤਗਰਦ ਵਾ, ਜਿਹੜੇ ਭਾਈਚਾਰਾ ਖਰਾਬ ਕਰਨ।
ਤਾਂ ਤੁਸੀਂ ਸੁਣਿਆ, ਇਸ ਦਾ ਅਸਰ ਪੂਰੇ ਪੰਜਾਬ ਦੇ ਵਿੱਚ ਦੇਖਣ ਨੂੰ ਮਿਲ ਰਿਹਾ, ਹਿੰਦੁਸਤਾਨ ਦੇ ਵਿੱਚ ਦੇਖਣ ਨੂੰ ਮਿਲ ਰਿਹਾ, ਪੂਰੇ ਭਾਰਤ ਦੇ ਵਿੱਚ ਦੇਖਣ ਨੂੰ ਮਿਲ ਰਿਹਾ, ਕਿਉਂਕਿ ਜਿਸ ਤਰੀਕੇ ਦੀ ਕਾਇਰਾਨਾ ਹਰਕਤ ਅੱਤਵਾਦੀਆਂ ਦੇ ਵੱਲੋਂ ਕੀਤੀ ਗਈ ਹੈ। ਇੱਕ ਟੂਰਿਸਟ ਜੋ ਆਪਣਾ ਮਨੋਰੰਜਨ ਕਰਨ ਦੇ ਲਈ ਗਏ ਸੀ, ਜੋ ਫੁਰਸਤ ਦੇ ਪਲ ਮਨਾਉਣ ਦੇ ਲਈ ਗਏ ਸੀ, ਪਰ ਉਹਨਾਂ ਨੂੰ ਨਹੀਂ ਸੀ ਪਤਾ ਕਿ ਇਹ ਉਹਨਾਂ ਦੀ ਜ਼ਿੰਦਗੀ ਦਾ ਆਖਰੀ ਸਫ਼ਰ ਹੋਵੇਗਾ, ਇਹ ਮੌਜ ਮਸਤੀ ਉਹਨਾਂ ਦੀ ਜ਼ਿੰਦਗੀ ਦਾ ਆਖਰੀ ਪਲ ਹੋਵੇਗਾ, ਕਿਉਂਕਿ ਅੱਤਵਾਦੀਆਂ ਦੇ ਵੱਲੋਂ ਕਾਇਰਾਨਾ ਹਰਕਤ ਕਰਕੇ ਉਹਨਾਂ ਨੂੰ ਗੋਲੀਆਂ ਦੇ ਨਾਲ ਭੁੰਨ ਦਿੱਤਾ, ਜਿਸ ਤੋਂ ਬਾਅਦ ਉਹਨਾਂ ਦੀ ਮੌਤ ਹੋ ਜਾਂਦੀ ਆ।